ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ, ਤੇ ਤੁਹਾਡੇ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਤੁਸੀਂ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ ਫਰੀ 'ਚ। ਆਪਣੇ ਚੈਨਲ ਦਾ WhatsApp number ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ। ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਪਣੇ ਕੋਲੇ ਭੇਜੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪਹਿਲੀ ਗੱਡੀ ਦੀ। ਪਹਿਲੀ ਗੱਡੀ ਆਪਣੇ ਕੋਲੇ swift ਪਹੁੰਚੀ ਹੈ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਖੜੀ ਹੈ ਮਾਲਕ ਦੇ ਏਰੀਆ 'ਚ ਅੰਮ੍ਰਿਤਸਰ। ਮਾਲਕ ਦਾ ਜਿਹੜਾ ਨਾਮ ਹੈ ਮਲਕੀਤ ਲਪੋਕੀਆ ਜੀ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਫੋਟੋਆਂ ਸਕਰੀਨ ਤੇ ਚੱਲ ਰਹੀ ਆ ਜੀ। ਤੇ ਟਾਇਰਾਂ ਦੇ ਵਿੱਚ ਅਲਾਈ ਮਾਲਕ ਨੇ ਬਹੁਤ ਵਧੀਆ ਸ਼ੌਂਕ ਨਾਲ ਪਵਾਏ ਹੋਏ ਆ, ਟਾਇਰ ਵੀ ਬਹੁਤ ਵਧੀਆ ਪਏ ਨੇ। ਬਾਕੀ ਗੱਡੀ ਵਾਸ਼ ਹੋਣ ਵਾਲੀ ਹੈ ਜੀ, ਥੋੜੀ ਧੋਣ ਵਾਲੀ ਪਈ ਹੈ, ਫੋਟੋਆਂ ਇਦਾਂ ਹੀ ਖਿੱਚ ਕੇ ਭੇਜਤੀਆਂ। ਬਾਕੀ ਵਧੀਆ ਗੱਡੀ ਹੈ, ਕੋਈ ਲੱਗੀ ਸ਼ੱਗੀ ਨਹੀਂ, ਕੋਈ ਗਲੀ ਸੜੀ ਨਹੀਂ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਬਸ ਧਵਾਉਣ ਵਾਲੀ ਹੈ ਜੀ। ਜਦੋਂ ਗੱਡੀ ਧੁੱਪ ਗਈ, ਸਰਵਿਸ ਹੋ ਗਈ ਤਾਂ ਜਮਾ ਨਵੀਂ ਕੱਚ ਹੀ ਨਿਕਲ ਜੂਗੀ। ਅੰਮ੍ਰਿਤਸਰ ਖੜੀ ਹੈ, ਜਾ ਕੇ ਦੇਖਣੀ ਹੋਈ ਜਾ ਕੇ ਦੇਖ ਸਕਦੇ ਹੋ। ਸੋਲਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜੀ ਹੈ। ਕਹਿੰਦੇ ਸੀਗੇ ਮਾਲਕ ਬਾਕੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਅੰਦਰੋਂ ਵੀ ਫੋਟੋਆਂ ਚੱਲ ਰਹੀਆਂ, ਅੰਦਰੋਂ ਵੀ ਬਹੁਤ ਵਧੀਆ ਪਈ ਆ, ਮੈਟਿੰਗ ਮੂਟਿੰਗ ਸਾਰਾ ਕੁਝ ਬਹੁਤ ਵਧੀਆ, ਮੈਟ ਵਧੀਆ ਨਹੀਂ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਤੁਸੀਂ ਦੇਖ ਹੀ ਰਹੇ ਹੋ ਜੀ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ ਜੀ, ਅਠਾਨਵੇਂ ਸੱਤ ਸੌ ਪਚਾਸੀ ਬਾਈ ਚਾਰ ਸੌ ਅੱਠ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਆ, ਤੁਹਾਡੇ ਸਾਹਮਣੇ ਗੱਡੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਟਾਟਾ ਦੀ ਇੰਡੀਕਾ ਗੱਡੀ ਪਹੁੰਚੀ ਆ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਤੇਰਾਂ ਮਾਡਲ ਹੈ, ਚੌਦਾਂ ਦੇ ਵਿੱਚ ਰਜਿਸਟਰ ਹੋਈ ਹੈ ਜੀ। ਸਾਰਾ ਕੁਝ ਬਹੁਤ ਵਧੀਆ। ਤੇ ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਮਾਲਕ ਨੇ ਬਹੁਤ ਚੰਗੀਆਂ ਫੋਟੋਆਂ ਖਿੱਚ ਕੇ ਭੇਜੀਆਂ। ਜੇ ਆਪਾਂ ਮਿਊਜ਼ਿਕ ਸਿਸਟਮ ਦੀ ਗੱਲ ਕਰੀਏ ਤਾਂ ਮਿਊਜ਼ਿਕ ਸਿਸਟਮ ਆਪਾਂ ਨੂੰ ਬਹੁਤ ਵਧੀਆ ਲੱਗਿਆ ਹੋਇਆ ਮਿਲ ਚੁੱਕਾ ਤੇ ਮੈਟਿੰਗ ਮੂਟਿੰਗ ਵਧੀਆ। ਬਾਕੀ ਡੈਸ਼ਬੋਰਡ ਦੇਖ ਲਓ, ਬਹੁਤ ਵਧੀਆ ਤੇ ਵਧੀਆ ਰੱਖੀ ਹੋਈ ਹੈ ਜੀ। ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ, ਚਾਰੇ ਪਾਸੋਂ ਮਾਲਕ ਨੇ ਵਧੀਆ ਸਾਫ਼ ਸੁਥਰੀਆਂ ਫੋਟੋਆਂ ਖਿੱਚ ਕੇ ਭੇਜੀਆਂ। ਜੇ ਆਪਾਂ ਰੇਟ ਦੀ ਗੱਲ ਕਰੀਏ, ਆਪਣੇ ਕੋਲੇ ਮਾਲਕ ਨੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮਾਲਕ ਨੇ ਕਿਹਾ ਸੀ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਰੇਟ ਤੁਹਾਨੂੰ ਪਤਾ ਲੱਗ ਗਿਆ ਤੇ ਜਾ ਕੇ ਦੇਖ ਸਕਦੇ ਹੋ ਗੱਡੀ ਮਾਲਕ ਦੇ ਏਰੀਆ 'ਚ ਗੱਡੀ ਖੜੀ ਹੈ, ਮੋਗੇ ਏਰੀਆ 'ਚ। ਤੇ ਜਿਨ੍ਹਾਂ ਦੀ ਗੱਡੀ ਆ ਜਿਹੜੇ ਮਾਲਕ ਨੇ ਸਤਾਨਵੇਂ ਸੱਤ ਸੌ ਅਠਾਨਵੇਂ ਜ਼ੀਰੋ ਇਕਾਹਠ ਅਠਾਰਾਂ ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਲਾਜ਼ਮੀ ਇੱਕ ਵਾਰੀ ਕਰ ਲਿਓ ਜੀ। ਤੀਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮਾਰੂਤੀ ਅੱਠ ਸੌ ਗੱਡੀ ਆ, ਪੰਜਾਬ ਨੰਬਰ ਹੈ, ਰੰਗ ਸੁਰਮਈ ਜਿਹਾ ਜੀ। ਦੋ ਹਜ਼ਾਰ ਚਾਰ ਮਾਡਲ ਗੱਡੀ ਆ ਤੇ ਪਾਸਿੰਗ ਖਤਮ ਹੈ ਜੀ। ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਹੈ।
ਤੇ ਪੈਂਹਠ ਹਜ਼ਾਰ ਚੋਂ ਮਾਲਕ ਨੇ ਕਿਹਾ ਰੇਟ ਉੱਪਰ ਥੱਲੇ ਹੋ ਜਾਊਗਾ। ਮਾਲਕ ਨੇ ਕਿਹਾ ਰੇਟ ਘਟਾ ਦਾਂਗੇ। ਸ਼ਹਿਰ ਬਲਾਚੌਰ ਹੈ ਜੀ, ਜਾ ਕੇ ਦੇਖਣੀ ਹੋਵੇ ਬਲਾਚੌਰ ਮਾਲਕ ਦੇ ਏਰੀਆ 'ਚ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਜੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਅੰਦਰੋਂ ਵੀ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ, ਬਾਹਰੋਂ ਵੀ ਤੁਸੀਂ ਦੇਖ ਰਹੇ ਹੋ ਮੈਟ ਰੱਖੇ ਹੋਏ ਨੇ ਬਹੁਤ ਵਧੀਆ, ਮੈਟਿੰਗ ਬਹੁਤ ਵਧੀਆ ਹੋਈ ਹੈ। ਬਾਕੀ ਸੀਟ ਕਵਰ ਵਧੀਆ ਟੌਪ ਕਲਾਸ ਦੇ ਚੜੇ ਹੋਏ ਨੇ। ਮਾਲਕ ਦੀ ਘਰ ਦੀ ਗੱਡੀ ਆ, ਵਧੀਆ ਮਾਲਕ ਨੇ ਚਲਾਈ ਹੋਈ ਆ, ਵਧੀਆ ਚੱਲਦੀ ਹੈ, ਇੰਜਣ ਗੇਅਰ 'ਚ ਕੋਈ ਨੁਕਸ ਨਹੀਂ ਹੈਗਾ ਜੀ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਹੀ ਰਹੇ ਹੋ। ਜੇ ਆਪਾਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਤੁਸੀਂ। ਮਾਲਕ ਨੇ ਕਿਹਾ ਟਰਾਈ ਲੈ ਲਿਓ ਕਿ ਮਰਜ਼ੀ ਆਪਦੀ ਪੂਰੀ ਤਸੱਲੀ ਕਰ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ। ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ ਟਾਇਰ ਨੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਅਠੱਤਰ ਇੱਕ ਸੌ ਸੰਤਾਲੀ ਪਚਾਸੀ ਪੰਜ ਸੌ ਸਤਵੰਜਾ, ਇਸ ਨੰਬਰ ਤੇ ਗੱਲ ਮਾਲਕ ਨਾਲ ਲਾਜ਼ਮੀ ਇੱਕ ਵਾਰੀ ਤੁਸੀਂ ਕਰ ਲਿਓ। ਤੇ ਮਸ਼ੀਨਰੀਆਂ ਦੀ ਗੱਲਬਾਤ ਚੱਲ ਰਹੀ ਹੈ ਜੀ। ਤੇ ਆਹ ਮਾਰੂਤੀ ਅੱਠ ਸੌ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਤੇ ਅੱਗੇ ਹੋਰ ਵੀ ਮਸ਼ੀਨਰੀਆਂ, ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਉਮੀਦ ਕਰਦਾ ਮੈਂ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ। ਅੱਗੇ ਜਿਹੜੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਰੇਟ ਦੇਖ ਕੇ ਮੈਂ ਉਮੀਦ ਕਰੂੰਗਾ ਮਸ਼ੀਨਰੀਆਂ ਵੀ ਵਧੀਆ ਲੱਗਣਗੀਆਂ ਤੇ ਵੀਡੀਓ ਵੀ ਚੰਗੀ ਤੁਹਾਨੂੰ ਲੱਗੂਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਚੈਨਲ ਦਾ WhatsApp number note ਕਰ ਲਓ। ਬਾਕੀ ਮੈਂ ਉਮੀਦ ਕਰਦਾ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਨੋਟ ਕਰ ਲਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਏਰੀਆ ਚੋਂ ਮੋਟਰਸਾਈਕਲ ਦੀ ਕੋਈ ਵੀ ਗੱਡੀ ਆ, ਤੁਸੀਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਕੋਈ ਕਮਿਸ਼ਨ ਵਗੈਰਾ ਆਪਾਂ ਨਹੀਂ ਲੈਂਦੇ ਜੀ। ਫ੍ਰੀ 'ਚ ਸਾਰਾ ਕੰਮ ਆਪਣਾ। ਕਿਸੇ ਕੋਲੇ ਕੋਈ ਘਰ ਹੈ, ਕੋਈ ਮਕਾਨ ਹੈ, ਭੇਜੋ ਆਪਣੇ ਕੋਲੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੇ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਦੀ ਮਦਦ ਹੋ ਜਾਏ ਜੀ। ਕੋਈ ਮੇਰਾ ਭਰਾ ਜਾਂ ਕੋਈ ਬੰਦਾ, ਕੋਈ ਮੇਰੇ ਵੱਡੇ ਬਜ਼ੁਰਗ, ਮੇਰੀ ਭੈਣ, ਕੋਈ ਮੇਰੀ ਮਾਤਾ, ਕੋਈ ਵੀ ਜੀ, ਕੋਈ ਮੋਟਰਸਾਈਕਲ ਜਾਂ ਕੋਈ ਸਕੂਟੀ, ਕੋਈ ਗੱਡੀ, ਕੋਈ ਮਕਾਨ ਖਰੀਦਣ ਨੂੰ ਫਿਰਦਾ ਹੁੰਦਾ ਤੇ ਨਹੀਂ ਲੱਭ ਰਿਹਾ, ਤੁਹਾਡੇ ਇੱਕ ਸ਼ੇਅਰ ਨਾਲ ਉਹਨਾਂ ਤੱਕ ਵੀ ਵੀਡੀਓ ਆਪਣੀ ਪਹੁੰਚ ਜੂਗੀ ਤੇ ਉਹਨਾਂ ਨੂੰ ਫਾਇਦਾ ਹੋ ਜੂਗਾ ਜੀ। ਤੁਹਾਡਾ ਵੀ ਫਾਇਦਾ ਹੈ, ਉਹਨਾਂ ਨੂੰ ਵੀ ਫਾਇਦਾ। ਮੈਂ ਤਾਂ ਵੈਸੇ ਹੀ ਵਿੱਚ ਵਿਚਾਲੇ ਖੁਸ਼ੀ ਹਾਂ ਜੀ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਬੁਲਟ ਲੈ ਕੇ ਪਹੁੰਚੇ ਹਾਂ। ਬੁਲਟ ਬਹੁਤ ਚੰਗਾ ਆਪਾਂ ਲੈ ਕੇ ਪਹੁੰਚੇ ਹਾਂ। ਜ਼ਿਲ੍ਹਾ ਪਟਿਆਲਾ ਲੱਗਦਾ, ਤਹਿਸੀਲ ਸਮਾਣਾ ਜੀ, ਪਿੰਡ ਸ਼ਾਹਪੁਰ ਹੈ। ਇਹਨਾਂ ਨੇ ਆਪਣੇ ਕੋਲੇ ਬੁਲਟ ਭੇਜਿਆ ਸੇਲ ਵਾਸਤੇ। ਬੁਲਟ ਬਹੁਤ ਚੰਗਾ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਮਾਲਕ ਨੇ ਰੇਟ ਇੱਕ ਅੱਸੀ ਲਾ ਕੇ ਭੇਜਿਆਗਾ।
ਤੇ ਕੰਡੀਸ਼ਨ ਆਲ ਓਕੇ ਆ, ਫਸਟ ਓਨਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਅਠਾਰਾਂ ਮਾਡਲ ਬੁਲਟ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਚੰਗੇ ਟਾਇਰ ਨੇ ਤੇ ਵਧੀਆ ਬੁਲਟ ਹੈ। ਕਾਗਜ਼ ਪੱਤਰ ਕੰਪਲੀਟ ਨੇ, ਆਰ ਸੀ ਵਗੈਰਾ ਆਪਣੇ ਕੋਲੇ ਹੈਗੀ ਆ, ਜਿਨ੍ਹਾਂ ਕੋਲੇ ਹੈਗਾ ਜੀ ਮਤਲਬ ਉਹਨਾਂ ਕੋਲੇ ਆਰ ਸੀ ਹੈਗੀ ਆ ਤੇ ਚਾਬੀ ਚੁਬੀ ਸਾਰਾ ਕੁਝ ਨਾਲ ਹੈ, ਅਸੈਸਰੀ ਸਾਰੀ ਨਾਲ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਰੇਟ ਇੱਕ ਅੱਸੀ ਆ, ਮੌਕੇ ਤੇ ਮਾਲਕ ਨੇ ਕਿਹਾ ਘਟਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਵੇ ਮਾਲਕ ਨੇ ਕਿਹਾ ਆ ਕੇ ਇੱਕ ਵਾਰੀ ਜ਼ਰੂਰ ਦੇਖ ਲਿਓ, ਟਰਾਈ ਲੈ ਲਿਓ, ਚਲਾ ਕੇ ਦੇਖ ਲਿਓ। ਬਾਕੀ ਮਾਲਕ ਨੇ ਕਿਹਾ ਸਰਵਿਸ ਸੁਰਵਿਸ ਸਾਰੀ ਕਰਵਾ ਰੱਖੀ ਹੈ, ਇੱਕ ਰੁਪਿਆ ਮੌਕੇ ਦਾ ਬੁਲਟ ਆਹ ਭਾਲਦਾ ਨਹੀਂ ਹੈਗਾ। ਤੇ ਕਾਫੀ ਤੁਸੀਂ ਕਮੈਂਟ ਕਰਦੇ ਹੁੰਦੇ ਹੋ ਜੀ ਅਲੱਗ-ਅਲੱਗ ਏਰੀਆ ਚੋਂ, ਮੈਂ ਹਰ ਰੋਜ਼ ਕਮੈਂਟ ਤੁਹਾਡੇ ਦੇਖਦਾ ਹੁੰਦਾ, ਚੈੱਕ ਕਰਦਾ ਹੁੰਦਾ, ਚਾਹੇ ਆਪਦਾ ਕਮੈਂਟ ਤੁਸੀਂ ਜਾ ਕੇ ਦੇਖ ਲਿਓ, ਤੁਹਾਡਾ ਜਿਹੜਾ ਕਮੈਂਟ ਆ ਤੁਹਾਨੂੰ ਲਾਈਕ ਕੀਤਾ ਹੋਇਆ ਮਿਲੂਗਾ ਜੀ। ਬਾਕੀ ਜਿਹੜਾ ਬੁਲਟ ਹੈ, ਜਿਹੜੇ ਮਾਲਕ ਨੇ ਇਹਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਤੁਸੀਂ ਸਾਰੇ ਜਾਣੇ ਨੋਟ ਕਰ ਲਓ। ਨੰਬਰ ਹੈ ਬਾਹਠ ਅੱਠ ਸੌ ਅੱਠ ਤੇ ਤੀਹ ਦੋ ਸੌ ਉਣੰਜਾ, ਆਹ ਮਾਲਕ ਦਾ ਨੰਬਰ ਹੈ ਜੀ। ਇੱਕ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਮੋਟਰਸਾਈਕਲ। ਮੋਟਰਸਾਈਕਲ ਹੈ ਜੀ ਡਿਸਕਵਰ, ਡਿਸਕਵਰ ਹੈ ਮੋਟਰਸਾਈਕਲ, ਕੰਡੀਸ਼ਨ ਆਲ ਓਕੇ ਪਈ ਹੈ ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ। ਰੇਟ ਮਾਲਕ ਨੇ ਬਹੁਤ ਠੀਕ ਆਪਣੇ ਕੋਲੇ ਲਾ ਕੇ ਭੇਜੇਗਾ, ਸਿਰਫ ਪੱਚੀ ਕੁ ਹਜ਼ਾਰ ਰੁਪਇਆ ਕਿਹਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਲੈਸ ਬੈਸ ਜ਼ਰੂਰ ਕਰਾਂਗੇ ਜੀ। ਤੇ ਮਾਲਕ ਦਾ ਏਰੀਆ ਬੁਲਾਥ, ਜਾ ਕੇ ਦੇਖਣਾ ਹੋਵੇ ਬੁਲਾਥ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ, ਨੰਬਰ ਤੇ ਗੱਲ ਲਾਜ਼ਮੀ ਤੁਸੀਂ ਕਰ ਲਿਓ ਜੀ। ਤੇ ਇੱਕ ਆਪਾਂ ਤੁਹਾਡੇ ਵਾਸਤੇ ਮਾਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ ਤੇ ਗੱਡੀ ਮਾਲਕ ਦੇ ਘਰੇ ਖੜੀ ਹੈ, ਬਹੁਤ ਚੰਗੀ ਹਾਲਤ 'ਚ ਹੈ, ਮਾਲਕ ਨੇ ਬਹੁਤ ਚੰਗੀ ਤਰ੍ਹਾਂ ਰੱਖੀ ਹੋਈ ਹੈ, ਚੰਗੀ ਚਲਾਈ ਹੋਈ ਹੈ ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਬਾਡੀ ਲਾਈਨ ਤੁਸੀਂ ਦੇਖ ਰਹੇ ਹੋ ਜੀ। ਰੇਟ ਮਾਲਕ ਨੇ ਸਿਰਫ ਤੀਹ ਹਜ਼ਾਰ ਰੁਪਇਆ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ। ਤੇ ਪੰਜ ਗੇਅਰ ਵਾਲੀ ਗੱਡੀ ਹੈ ਜੀ ਤੇ ਨਵੇਂ ਟਾਇਰ ਨੇ ਬਿਲਕੁਲ, ਅੱਠ ਸੌ ਗੱਡੀ ਹੈ, ਜ਼ੀਰੋ ਪੁਆਇੰਟ ਦੋ ਇੰਜਣ ਹੈ ਤੇ ਤੀਹ ਹਜ਼ਾਰ ਰੁਪਇਆ ਕਿਹਾ। ਫਾਜ਼ਿਲਕਾ ਮਾਲਕ ਦਾ ਏਰੀਆ, ਨੰਬਰ ਮਾਲਕ ਦਾ ਜਿਨ੍ਹਾਂ ਦੀ ਗੱਡੀ ਆ ਅਠਾਨਵੇਂ ਸੱਤ ਸੌ ਇੱਕੀ ਸੱਤਰ ਇੱਕ ਸੌ ਛਿਆਸੀ। ਮਾਲਕ ਨਾਲ ਗੱਲ ਲਾਜ਼ਮੀ ਤੁਸੀਂ ਕਰ ਲਿਓ ਜੇ ਤੁਹਾਨੂੰ ਆਹ ਗੱਡੀ ਚੰਗੀ ਲੱਗੀ ਹੋਵੇ, ਪਸੰਦ ਆਈ ਹੋਵੇ। ਤੇ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਗੱਡੀਆਂ, ਮੋਟਰਸਾਈਕਲ, ਬੁਲਟ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ। ਤੇ ਆਪਾਂ ਜਲਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਜਿਹਦੇ ਵਿੱਚ ਹੋ ਸਕਦਾ ਤੁਹਾਨੂੰ ਮਕਾਨ ਵੀ ਮਿਲ ਜੇ ਸਸਤੇ ਤੋਂ ਸਸਤਾ, ਕੋਠੀ ਮਕਾਨ ਜਾਂ ਕੋਈ ਗੱਡੀ, ਮੋਟਰਸਾਈਕਲ, ਤੁਹਾਨੂੰ ਹਰ ਚੀਜ਼ ਮਿਲੂਗੀ। ਤੁਸੀਂ ਦੇਖਿਓ ਜਰੂਰ ਅਗਲੀ ਵੀਡੀਓ ਵੀ। ਅਗਲੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਤੇ ਕਿਸੇ ਕੋਲੇ ਕੁਝ ਵੀ ਵੇਚਣ ਵਾਸਤੇ ਭੇਜੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣਾ WhatsApp number note ਜ਼ਰੂਰ ਕਰ ਲਿਓ, ਭੇਜ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਿਹੜੇ ਏਰੀਆ 'ਚੋਂ, ਦੱਸਿਓ ਮੈਨੂੰ।